ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਅੱਜ air india ਦੇ ਬਾਰੇ ਵਿੱਚ ਵਿਸਥਾਰ ਨਾਲ ਗੱਲ ਕਰਾਂਗੇ। Air India ਦੀ ਸਥਾਪਨਾ 1932 ਵਿੱਚ ਜਹਾਂਗੀਰ ਰਤਨਜੀ ਦਾਦਾਭਾਈ ਟਾਟਾ ਨੇ ਟਾਟਾ ਏਅਰ ਸਰਵਿਸਿਜ਼ ਦੇ ਨਾਮ ਨਾਲ ਕੀਤੀ ਸੀ। 15 ਅਕਤੂਬਰ 1932 ਨੂੰ ਉਹਨਾਂ ਨੇ ਪਹਿਲੀ ਉਡਾਨ ਕਰਾਚੀ ਤੋਂ ਮੁੰਬਈ ਤੱਕ ਇੱਕ ਸਿੰਗਲ ਇੰਜਨ ਵਾਲੇ ਵਿੱਚ ਚਲਾਈ, ਜੋ ਖੁਦ ਜਹਾਂਗੀਰ ਰਤਨਜੀ ਦਾਦਾਭਾਈ ਨੇ ਉਡਾਇਆ। 1929 ਤੱਕ ਟਾਟਾ ਏਅਰ ਸਰਵਿਸਿਜ਼ ਨੇ ਨਾਮ ਬਦਲ ਕੇ ਟਾਟਾ ਏਅਰਲਾਈਨਜ਼ ਰੱਖਿਆ। 1946 ਵਿੱਚ ਭਾਰਤ ਦੀ ਆਜ਼ਾਦੀ ਤੋਂ ਪਹਿਲਾਂ ਇਸ ਨੂੰ air india ਦੇ ਨਾਮ ਨਾਲ ਰੀਬ੍ਰਾਂਡ ਕੀਤਾ ਗਿਆ। 1900 ਵਿੱਚ air india ਨੇ ਆਪਣੀ ਪਹਿਲੀ ਅੰਤਰਰਾਸ਼ਟਰੀ ਉਡਾਨ ਮੁੰਬਈ ਤੋਂ ਲੰਡਨ ਸ਼ੁਰੂ ਕੀਤੀ, ਜੋ ਇਸ ਨੂੰ ਏਸ਼ੀਆ ਦੀ ਪਹਿਲੀ ਏਅਰਲਾਈਨ ਬਣਾਉਂਦੀ ਹੈ ਜਿਸ ਨੇ ਅੰਤਰਰਾਸ਼ਟਰੀ ਸੇਵਾਵਾਂ ਸ਼ੁਰੂ ਕੀਤੀਆਂ। 1947 ਵਿੱਚ ਭਾਰਤ ਦੀ ਆਜ਼ਾਦੀ ਤੋਂ ਬਾਅਦ ਭਾਰਤ ਸਰਕਾਰ ਨੇ ਮੁੱਖ ਖੇਤਰਾਂ ਨੂੰ ਰਾਸ਼ਟਰੀਕਰਨ ਜਾਣੀ ਕਿ ਸਰਕਾਰੀ ਬਣਾਉਣ ਦਾ ਫੈਸਲਾ ਕੀਤਾ ਗਿਆ। ਰਾਸ਼ਟਰੀਕਰਨ ਦਾ ਮੁੱਖ ਦਬਾਅ ਭਾਰਤ ਸਰਕਾਰ ਜਵਾਹਰ ਲਾਲ ਨਹਿਰੂ ਦੀ ਅਗਵਾਈ ਵਾਲੀ ਕਾਂਗਰਸ ਸਰਕਾਰ ਤੋਂ ਆਇਆ, ਜਿਨ੍ਹਾਂ ਵਿੱਚ Reserve Bank of India, Tata Air Services, State Bank of India, Life Insurance Corporation LIC, Steel Authority of India NMDC, 250 ਤੋਂ ਵੱਧ ਨਿੱਜੀ ਕੋਲਾ ਖਾਣਾਂ, ਆਇਲ ਅਤੇ ਨੈਚੁਰਲ ਗੈਸ ਕਾਰਪੋਰੇਸ਼ਨ ONGC ਸ਼ਾਮਿਲ ਸਨ। 1950 ਤੋਂ 1980 ਤੱਕ air india ਦਾ ਦੌਰ ਇੱਕ ਬਹੁਤ ਹੀ ਸੁਨਹਿਰੀ ਦੌਰ ਸੀ। ਸੱਤ-ਸੱਤ ਜਹਾਜ਼ ਸ਼ਾਮਲ ਕੀਤੇ ਗਏ, ਜਿਸ ਨਾਲ ਨਿਊਯਾਰਕ ਅਤੇ ਹੋਰ ਅਮਰੀਕੀ ਸ਼ਹਿਰਾਂ ਤੱਕ ਸੇਵਾਵਾਂ ਸ਼ੁਰੂ ਹੋਈਆਂ। Air India ਦਾ ਮਹਾਰਾਜਾ ਲੋਗੋ ਅਤੇ ਸੇਵਾਵਾਂ ਵਿਸ਼ਵ ਪੱਧਰ ਤੇ ਮਸ਼ਹੂਰ ਹੋਈਆਂ। 1980 ਤੱਕ air india ਦੁਨੀਆ ਦੀ ਸਭ
ਵਧੀਆ ਏਅਰਲਾਈਨ ਸੀ, ਇਸ ਵਿੱਚ ਕੋਈ ਸ਼ੱਕ ਨਹੀਂ। ਵਧੀਆ ਸਰਵਿਸ, ਵਧੀਆ ਖਾਣਾ ਤੇ ਵਧੀਆ ਏਅਰਪਲੇਨ ਸਨ। ਫਿਰ ਉਸ ਤੋਂ ਬਾਅਦ air india ਵਿੱਚ ਬੰਬ ਧਮਾਕੇ, ਹਾਈਜੈਕਿੰਗਸ ਤੇ ਹਵਾਈ ਹਾਦਸਿਆਂ ਵਰਗੀਆਂ ਸਮੱਸਿਆਵਾਂ ਆਉਣ ਲੱਗ ਪਈਆਂ, ਜੋ ਦਿਨ ਬ ਦਿਨ ਇਸ ਦੀ ਸੇਵਾ ਨੂੰ ਹੇਠਾਂ ਲੈ ਆਇਆ। ਹੁਣ ਤੱਕ air india ਦੇ ਨਾਲ ਜੁੜੇ ਕੁੱਲ 10 ਵੱਡੇ ਹਵਾਈ ਹਾਦਸੇ ਦਰਜ ਕੀਤੇ ਗਏ ਹਨ। ਸਭ ਤੋਂ ਪਹਿਲਾ ਹਾਦਸਾ 1950 ਵਿੱਚ ਹੋਇਆ ਸੀ, ਜਦ air india ਦਾ ਜਹਾਜ਼ ਤਕਨੀਕੀ ਖਰਾਬੀ ਕਾਰਨ ਕ੍ਰੈਸ਼ ਹੋ ਗਿਆ। ਇਹ ਜਹਾਜ਼ ਕੈਲਕਟਾ ਤੋਂ ਜਨੀਵਾ ਜਾ ਰਿਹਾ ਸੀ ਅਤੇ 3 ਨਵੰਬਰ 1950 ਨੂੰ ਫਰਾਂਸ ਦੇ ਮੌਂਟ ਬਲਾਂਕ 'ਚ ਕ੍ਰੈਸ਼ ਹੋ ਗਿਆ। ਇਸ ਵਿੱਚ ਕੁੱਲ 48 ਮੌਤਾਂ ਹੋਈਆਂ, ਜਿਨ੍ਹਾਂ ਵਿੱਚ 40 ਯਾਤਰੀ ਅਤੇ 8 ਕਰੂ ਮੈਂਬਰ ਸ਼ਾਮਿਲ ਸਨ। ਦੂਜਾ ਹਾਦਸਾ 1955 ਵਿੱਚ ਇਹ ਜਹਾਜ਼ ਹਾਂਗਕਾਂਗ ਤੋਂ ਜਕਾਰਤਾ ਜਾ ਰਿਹਾ ਸੀ। ਰਾਹ ਵਿੱਚ ਬੰਬ ਧਮਾਕੇ ਕਾਰਨ ਜਹਾਜ਼ ਵਿਖੇ ਬਹੁਤ ਸਾਰੇ ਯਾਤਰੀਆਂ ਦੀ ਮੌਤ ਹੋ ਗਈ। ਇਸ ਵਿੱਚ ਕੁੱਲ 16 ਮੌਤਾਂ ਹੋਈਆਂ, ਜਿਨ੍ਹਾਂ ਵਿੱਚ 13 ਯਾਤਰੀ ਅਤੇ 3 ਕਰੂ ਮੈਂਬਰ ਸ਼ਾਮਿਲ ਸਨ। ਇਸ ਹਾਦਸੇ ਨੂੰ ਇੱਕ ਸਾਜ਼ਿਸ਼ ਦਾ ਹਿੱਸਾ ਮੰਨਿਆ ਗਿਆ ਸੀ, ਕਿਉਂਕਿ ਇਸ ਵਿੱਚ ਚੀਨੀ ਸਰਕਾਰ ਦੇ ਕੁਝ ਉੱਚ ਅਧਿਕਾਰੀ ਸਵਾਰ ਸਨ। ਤੀਜਾ ਹਾਦਸਾ air India flight 101 ਕਾਂਗਚੇਨਜੁੰਗਾ। ਇਹ ਫਲਾਈਟ ਮੁੰਬਈ ਤੋਂ ਲੰਡਨ ਜੈਨਵਾ ਰਾਹੀਂ ਜਾ ਰਹੀ ਸੀ, ਜਦੋਂ ਜਹਾਜ਼ ਫਰਾਂਸ ਦੇ ਮਾਂਟ ਬਲਾਂਕ ਪਹਾੜ ਨਾਲ ਟਕਰਾਇਆ। ਇਸ ਵਿੱਚ ਕੁੱਲ 117 ਮੌਤਾਂ ਹੋਈਆਂ, ਜਿਨ੍ਹਾਂ ਵਿੱਚ 106 ਯਾਤਰੀ ਅਤੇ 11 ਕਰੂ ਮੈਂਬਰ ਸ਼ਾਮਿਲ ਸਨ। ਚੌਥਾ ਹਾਦਸਾ 1978 ਐਮਪਰਰ ਅਸ਼ੋਕਾ, air India flight 855। ਇਹ ਫਲਾਈਟ ਮੁੰਬਈ ਤੋਂ ਦੁਬਈ ਤੱਕ ਦੀ ਸੀ। ਇਹ ਹਾਦਸਾ 1 ਜਨਵਰੀ 1978 ਨੂੰ ਵਾਪਰਿਆ, ਜਦੋਂ air India ਦੀ ਫਲਾਈਟ 855 ਬੰਬੇ ਦੇ ਨੇੜੇ ਅਰਬੀ ਸਾਗਰ ਵਿੱਚ ਕ੍ਰੈਸ਼ ਹੋ ਗਈ। ਜਹਾਜ਼ ਦੇ ਪਾਇਲਟ ਦੀ ਗਲਤੀ ਅਤੇ ਜਹਾਜ਼ ਵਿੱਚ ਤਕਨੀਕੀ ਖਰਾਬੀ ਕਾਰਨ ਇਹ ਹਾਦਸਾ
ਗਲਤੀ ਅਤੇ ਜਹਾਜ਼ ਵਿੱਚ ਤਕਨੀਕੀ ਖਰਾਬੀ ਕਾਰਨ ਇਹ ਹਾਦਸਾ ਹੋਇਆ।
ਇਸ ਵਿੱਚ ਕੁੱਲ 213 ਮੌਤਾਂ ਹੋਈਆਂ, ਜਿਨ੍ਹਾਂ ਵਿੱਚ 190 ਯਾਤਰੀ ਅਤੇ 23 ਕਰੂ ਮੈਂਬਰ ਸ਼ਾਮਿਲ ਸਨ। ਪੰਜਵਾਂ ਹਾਦਸਾ, 23 ਜੂਨ 1985 ਨੂੰ air india ਦੀ ਫਲਾਈਟ 182, ਜੋ ਕਿ ਮੌਂਟਰੀਅਲ ਤੋਂ ਲੰਡਨ ਜਾ ਰਹੀ ਸੀ, ਆਇਰਲੈਂਡ ਦੇ ਕੋਸਟ ਦੇ ਨੇੜੇ ਬੰਬ ਧਮਾਕੇ ਨਾਲ ਕ੍ਰੈਸ਼ ਹੋ ਗਈ। ਇਹ ਹਾਦਸਾ ਕੈਨੇਡੀਅਨ ਸਿੱਖ ਸੰਗਠਨਾਂ ਵੱਲੋਂ ਕੀਤਾ ਗਿਆ ਹਮਲਾ ਸੀ। ਇਸ ਵਿੱਚ ਕੁੱਲ 329 ਮੌਤਾਂ ਹੋਈਆਂ, ਜਿਨ੍ਹਾਂ ਵਿੱਚ 307 ਯਾਤਰੀ ਅਤੇ 22 ਕਰੂ ਮੈਂਬਰ ਸ਼ਾਮਿਲ ਸਨ। ਛੇਵਾਂ ਹਾਦਸਾ, 15 ਅਕਤੂਬਰ 1988 ਨੂੰ air india ਦੀ ਫਲਾਈਟ 403, ਜੋ ਕਿ ਦੁਬਈ ਤੋਂ ਮੰਗਲੌਰ ਆ ਰਹੀ ਸੀ, ਮੰਗਲੌਰ ਹਵਾਈ ਅੱਡੇ ਤੇ ਲੈਂਡਿੰਗ ਦੌਰਾਨ ਕ੍ਰੈਸ਼ ਹੋ ਗਈ। ਜਹਾਜ਼ ਵਿੱਚ ਅੱਗ ਲੱਗ ਗਈ। ਇਸ ਵਿੱਚ ਕੁੱਲ 133 ਮੌਤਾਂ ਹੋਈਆਂ। ਸੱਤਵਾਂ ਹਾਦਸਾ, air India express flight 812, Dubai ਤੋਂ ਮੰਗਲੌਰ ਆ ਰਹੀ ਇਹ ਫਲਾਈਟ ਮੀਂਹ ਅਤੇ ਘੱਟ ਵਿਜ਼ਿਬਿਲਿਟੀ ਕਾਰਨ ਪਾਇਲਟ ਨੇ ਦੋ ਵਾਰ ਲੈਂਡਿੰਗ ਰੱਦ ਕੀਤੀ, ਪਰ ਤੀਜੀ ਕੋਸ਼ਿਸ਼ ਵਿੱਚ ਰਨਵੇ ਤੇ ਦੇਰੀ ਨਾਲ ਉਤਰਿਆ, ਜਿਸ ਕਾਰਨ ਜਹਾਜ਼ ਖੱਡ ਵਿੱਚ ਡਿੱਗ ਕੇ ਅੱਗ ਲੱਗ ਗਈ। ਅੱਠਵਾਂ ਹਾਦਸਾ, air india ਦੀ ਫਲਾਈਟ 809 ਸੀ, 4 ਸਤੰਬਰ 2009, ਜਦੋਂ ਮੁੰਬਈ ਹਵਾਈ ਅੱਡੇ ਤੇ ਉਤਰ ਰਹੀ ਸੀ ਤਾਂ ਜਹਾਜ਼ ਦੇ ਅੰਦਰ ਅਚਾਨਕ ਅੱਗ ਲੱਗ ਗਈ। ਚੰਗੀ ਖਬਰ ਇਹ ਸੀ ਕਿ ਕਿਸੇ ਦੀ ਮੌਤ ਨਹੀਂ ਹੋਈ। ਨੌਵਾਂ ਹਾਦਸਾ, 7 ਅਗਸਤ 2020, ਇਹ ਵੰਦੇ ਭਾਰਤ ਮਿਸ਼ਨ ਹੇਠ ਆ ਰਹੀ ਇੱਕ ਵਿਸ਼ੇਸ਼ ਉਡਾਨ ਸੀ, ਜੋ ਕੋਵਿਡ ਦੌਰਾਨ ਵਿਦੇਸ਼ਾਂ ਵਿੱਚ ਫਸੇ ਭਾਰਤੀ ਨਾਗਰਿਕਾਂ ਨੂੰ ਵਾਪਸ ਲਿਆ ਰਹੀ ਸੀ। ਜਦੋਂ ਜਹਾਜ਼ ਕੋਜ਼ੀਕੋਡ ਦੇ ਟੇਬਲ ਟਾਪ ਰਨਵੇ ਤੇ ਉਤਰ ਰਿਹਾ ਸੀ, ਇਹ ਰਨਵੇ ਤੋਂ ਫਿਸਲ ਕੇ 35 ਫੁੱਟ ਡੀਪ ਕੱਟ
ਵਿੱਚ ਡਿੱਗ ਗਿਆ। ਦਸਵਾਂ ਹਾਦਸਾ, 12 ਜੂਨ 2025 ਨੂੰ air india ਦੀ ਫਲਾਈਟ ਅਹਿਮਦਾਬਾਦ ਤੋਂ ਲੰਡਨ ਜਾਣ ਲੱਗੀ ਸੀ ਤੇ ਹਵਾਈ ਅੱਡੇ ਤੋਂ ਕੁਝ ਦੂਰੀ ਤੇ ਹਾਦਸਾ ਹੋ ਗਿਆ। ਇਸ ਵਿੱਚ ਕੁੱਲ 241 ਮੌਤਾਂ ਹੋਈਆਂ। ਹੁਣ ਤੱਕ air india ਦੇ ਹਵਾਈ ਜਹਾਜ਼ਾਂ ਵਿੱਚ ਲਗਭਗ 1411 ਲੋਕ ਮਾਰੇ ਜਾ ਚੁੱਕੇ ਹਨ ਅਤੇ ਲਗਭਗ 500 ਮਿਲੀਅਨ ਦੇ ਨੁਕਸਾਨ ਦਾ ਅਨੁਮਾਨ ਹੈ। ਲੱਗਦਾ ਹੈ ਲਗਭਗ ਇੰਨਾ ਨੁਕਸਾਨ ਹੋਇਆ ਹੋਵੇਗਾ। ਹਾਦਸਿਆਂ ਦੇ ਕਈ ਕਾਰਨ ਹਨ, ਪਰ ਜ਼ਿਆਦਾਤਰ ਹਾਦਸੇ ਪਾਇਲਟ ਦੀਆਂ ਗਲਤੀਆਂ ਅਤੇ ਸੁਰੱਖਿਆ ਪ੍ਰੋਟੋਕੋਲ ਦੀ ਪਾਲਣਾ ਨਾ ਕਰਨ ਕਾਰਨ ਹੋਏ ਹਨ। ਅਸੀਂ ਉਮੀਦ ਕਰਦੇ ਹਾਂ ਕਿ ਭਵਿੱਖ ਵਿੱਚ ਇਸ ਤਰ੍ਹਾਂ ਦੇ ਹਾਦਸੇ ਦੁਬਾਰਾ ਨਾ ਹੋਣ। ਇਸ ਲਈ ਸਰਕਾਰ ਨੂੰ ਏਵੀਏਸ਼ਨ ਸੈਕਟਰ ਵਿੱਚ ਕੜੇ ਕਦਮ ਚੁੱਕਣੇ ਚਾਹੀਦੇ ਹਨ, ਤਾਂ ਜੋ ਸਾਰੇ ਪੈਸੇਂਜਰ ਸੁਰੱਖਿਅਤ ਤਰੀਕੇ ਨਾਲ ਆਪਣੀਆਂ ਮੰਜ਼ਿਲਾਂ ਤੱਕ ਪਹੁੰਚ ਸਕਣ। ਇਸ ਵੀਡੀਓ ਵਿੱਚ ਇੰਨਾ ਹੀ। ਫਿਰ ਮਿਲਦੇ ਹਾਂ, ਤਦ ਤੱਕ ਇਜਾਜ਼ਤ ਦਿਓ। Goonj Punjabi YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਅਤੇ ਕਮੈਂਟਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।